ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪ੍ਰੇਮ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ, 2 ਮੱਝਾਂ ਤੇ ਇੱਕ ਆ ਕੱਟਾ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਤੇ ਚੰਡੀਗੜ੍ਹ ਵਾਲੀ ਵੈੜ ਕਿੱਥੇ ਘੱਲਤੀ ਜੇ?
ਉਹ ਰਾਜਪੁਰੇ ਵੀਰ ਜੀ।
ਅੱਛਾ, ਚੰਡੀਗੜ੍ਹ ਦੇ ਲਾਗੇ ਚਲ ਗਈ ਕਿ ਫਿਰ?
ਹਾਂਜੀ। ਹਾਂ, ਹਾਂਜੀ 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 ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9501296185।
ਠੀਕ ਹੈ।
ਹਾਂਜੀ।
ਤੇ ਅੱਜ ਨੀਲੀ ਨੀਲੀ ਕੀਤੀ ਪਈ ਅੱਜ।
ਅੱਜ ਨੀਲੀ ਬੂਰੀ। ਹਾਂਜੀ ਹਾਂਜੀ, ਸਾਰੀ ਵੈਰਾਈਟੀ ਹੈਗੀ ਅੱਜ।
ਠੀਕ, ਸਾਰੀ ਵੈਰਾਈਟੀ ਕੀ? ਕੱਟਾ ਵੀ ਹੈਗਾ ਅੱਜ?
ਹਾਂਜੀ, ਕੱਟਾ ਵੀ ਹੈਗਾ ਨੀਲੀ ਦਾ।
ਠੀਕ ਹੈ।
ਹਾਂਜੀ, ਬਰੀਡ ਬਣਾਉਣ ਵਾਲਾ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਇੱਥੋਂ ਹੀ ਆਪਾਂ ਕਰਨੀ ਹੈ।
ਵੇਖੋ ਵੀਰ ਜੀ, ਮੈਂ ਥਣ ਵੇਖੋ, ਮੈਂ ਨੂੰ ਕਿੰਜ ਗੁੱਟ ਗੁੱਟ ਤੇ ਲੱਗਾ ਵੀਰ ਜੀ।
ਹਾਂਜੀ।
ਹਾਂਜੀ, ਬਾਕੀ ਕੱਦ ਕਾਠ ਚ ਵੀਰ ਜੀ ਬਹੁਤ ਆ। ਕੱਟੀ ਆ ਵੀਰ ਜੀ ਦੇ ਮਗਰ।
ਇਹਦੇ ਮਗਰ ਕੱਟੀ ਆ ਜਿਹੜੀ, ਕੱਟੀ ਕਾਲੀ ਆ ਜਿਹੜੀ।
ਕੱਟੀ ਆ ਵੀਰ ਜੀ। ਹਾਂਜੀ, ਕਾਲੀ ਕੱਟੀ ਆ।
ਕਿੰਨੇ ਚਿਰ ਦੀ ਸੂਈ ਹੋਊਗੀ?
ਮਹੀਂ ਨੀਲੀ ਦੀ ਆ ਪਿਓਰ। ਇਹ ਵੀਰ ਜੀ ਇਹਨੂੰ ਸੂਈ ਨੂੰ ਅੱਜ ਹੋ ਗਏ ਜੇ 20-22 ਦਿਨ ਹੋ ਗਏ ਹੋਣਗੇ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਪੱਕਾ ਜਿਹੜਾ ਇਹਦੇ ਥੱਲੇ 12 ਕਿਲੋ ਕੰਡੇ ਦੇ ਚਾੜ ਕੇ ਦਾਂਗੇ ਵੀਰ ਜੀ, ਲੀਟਰ ਮਾਰ ਕੇ।
ਤਿਆਰ ਤਿਆਰ ਪੂਰਾ?
ਹਾਂਜੀ, ਪਾਈਆ ਅੱਧਾ ਕਿਲੋ ਘੱਟ ਹੋਈ ਆਪਾਂ ਕਹਿ ਨਹੀਂ ਸਕਦੇ।
ਤੋਰੋ ਹਾਂ ਫਿਰ।
ਹਾਂਜੀ,
ਦੁੱਧ ਜਿਹੜਾ 12 ਲੀਟਰ ਕਹਿੰਦੇ ਕਿ ਤਿਆਰ ਆ।
ਬਾਕੀ ਵੀਰ ਜੀ ਕੱਦ ਕਾਠਾ, ਸਿੰਗ ਵੀ ਚਿੱਟਾ ਜੀ, ਵੇਖੋ ਨਿਸ਼ਾਨੀਆਂ ਹੈ ਕਿ ਨਹੀਂ ਨੀਲੀ ਦੀਆਂ, ਸਿੰਗ ਵੀ ਚਿੱਟਾ ਜੀ, ਵੇਖ ਲਓ।
ਠੀਕ ਆ। ਠੀਕ ਆ।
ਆਹ ਵੇਖੋ, ਜਿਹੜਾ ਮਰਜ਼ੀ ਡਾਕਟਰ ਪਾਸ ਕਰ ਲੇ ਇਹਨੂੰ, ਕੋਈ ਨਿਸ਼ਾਨੀ ਕੱਢ ਦੇ ਵੀ ਨੀਲੀ ਦੀ ਪਿਓਰ ਨਹੀਂ ਆ ਮੈਂ, ਤੇ ਆਪਾਂ ਹਰਜਾਨਾ ਦਾਂਗੇ ਵੀਰ ਜੀ।
ਚਲੋ ਲੈ ਜਾ ਫਿਰ। ਅੱਛਾ। ਅੱਛਾ। ਠੀਕ ਆ।
ਹਾਂਜੀ, ਸਾਰੀਆਂ ਨਿਸ਼ਾਨੀਆਂ ਵੀਰ ਜੀ ਮਹੀਂ ਚ ਹੈਗੀਆਂ ਵਾ ਸਾਰੀਆਂ ਹੀ, A to Z।
ਠੀਕ ਹੈ। ਬਾਕੀ ਭਾਰੀ ਆ ਮੱਝ ਜਿਹੜੀ, ਸਰੀਰਾਂ ਵੀ ਭਾਰੀ ਆ।
ਹਾਂਜੀ, ਵੱਡੀ ਮੈਂ ਆ, ਕੋਈ ਛੋਟੀ ਸਮਝ ਕੇ ਨਾ ਵੀਰ ਜੀ ਲਵੇ, ਵੱਡੀ ਮੈਂ ਜੇ ਪੂਰਾ ਫੁੱਲ ਸਾਈਜ਼।
ਤੇ ਦੁੱਧ ਵੀ 12 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹਾਂਜੀ, ਕੱਟੀ ਮਗਰ ਸਾਰੇ ਪੱਖੋਂ ਹੀ ਵੀਰ ਜੀ ਮੈਂ ਚੰਗੀ, ਥਾਣ ਵੱਲੋਂ, ਕੁੱਲੇ ਵੱਲੋਂ, ਥੱਲਿਓਂ ਦੁੱਧ ਵੱਲੋਂ, ਵੱਡੀ ਮਹੀਂ ਆ, ਬਰੀਡ ਵੱਲੋਂ, ਸਾਰੇ ਪੱਖੋਂ ਮਹੀਂ ਚੰਗੀ ਵੀਰ ਜੀ। ਬਾਕੀ ਵੀਰ ਜੀ ਹਾਈਟ ਹੂਈਟ ਚ ਬਹੁਤ ਜ਼ਿਆਦੀ ਆ।
ਤੇ ਥਣ ਇਹਦੇ ਇੱਕ ਵਾਰੀ ਦਿਖਾ ਦਈਏ ਤੁਹਾਨੂੰ ਲਾਗੇ ਤੋਂ।
ਵੇਖੋ ਵੀਰ ਜੀ ਥਣ।
ਆਹ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਬਾਕੀ ਵੀਰ ਜੀ ਦੁੱਧ ਵਾਲੀ ਮਹੀਂ ਜਿਹੜੇ ਵੀਰ ਭਰਾ ਨੂੰ ਪਰਖਿਆ ਮਾੜਾ ਮਾਰ ਦਿਓ, ਐਚ ਆ ਮਿਲਕ ਵੇਨ ਵਿਖਾ ਦਿਓ ਮਾੜੀ ਜੀ।
ਹਾਂਜੀ।
ਐਚ ਐਫ ਗਾਵਾਂ ਵਾਂਗ ਵੀਰ ਜੀ ਲੱਗੀ ਆ, ਪੈਪ ਹੀ ਲੱਗੀ ਆ ਵੱਡੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਬਾਕੀ ਵੀਰ ਜੀ ਦੁੱਧ ਵਾਲੀਆਂ ਨਿਸ਼ਾਨੀਆਂ, ਪੂਰੀ ਵੱਡੀ ਆ।
ਤੇ
ਜਦੋਂ ਕੋਈ ਇੱਥੇ ਆ ਕੇ ਵੀਰ ਭਰਾ ਵੇਖੂਗਾ, ਫਿਰ ਪਤਾ ਲੱਗੂਗਾ ਵੀ ਵਾਕਿਆ ਮਹੀਂ ਹੈਗੀ ਆ।
ਹਾਂਜੀ।
ਹੁਣ ਵੀਰ ਜੀ ਜਾਇਜ਼ ਹੀ ਕਰ ਦਈਏ ਮੁੱਲ।
ਕਿੰਨਾ ਕੁ?
ਮੁੱਲ ਵੀਰ ਜੀ ਬਾਜ਼ਾਰ ਨਾਲੋਂ 20,000 ਰੁਪਏ ਡਾਊਨ ਕਰ ਦਈਏ।
ਕਿੰਨਾ ਕੁ ਡਾਊਨ ਕਰ ਦੇਣਾ ਜੀ?
ਹਾਂਜੀ, ਬਾਜ਼ਾਰ 'ਚ ਵੀਰ ਜੀ ਮਹੀਂ ਹੁੰਦੀ ਤੇ ਮਹੀਂ 1.10 ਦੀ ਵਿਕਣੀ।
ਹਾਂਜੀ।
ਹੁਣ ਵੀਰ ਜੀ ਮਹੀਂ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, 87,000 ਦੀ ਮਹੀਂ ਦੇ ਦਾਂਗੇ।
ਹਾਂਜੀ। ਅੱਛਾ, 87,000 ਦੀ।
87,000 ਦੀ ਵੀਰ ਜੀ ਦੇ ਦਾਂਗੇ। ਬਾਕੀ ਵੀਰ ਜੀ ਬੰਤਰ ਬੁੰਤਰ ਵੇਖੋ ਕਿੱਡੀ ਸੋਹਣੀ ਹੈ ਮੈਂ ਦੀ।
ਠੀਕ ਹੈ। ਠੀਕ ਹੈ।
ਹਾਂਜੀ, ਸਾਰੇ ਪੱਖੋਂ ਵੀਰ ਜੀ ਚੰਗੀ। ਗਾਂ ਫੇਰ ਕੱਟੀ ਹੈ ਵੀਰ ਜੀ ਚੰਗੇ ਸੀਮਨ ਦੀ।
ਠੀਕ ਹੈ।
ਹਾਂਜੀ ਹਾਂਜੀ, ਤੇ ਬਾਕੀ ਜਾਤ ਬਰੀਡ ਵੀਰ ਜੀ ਬਹੁਤ ਜ਼ਿਆਦੀ ਆ।
ਤੇ
ਬਾਕੀ ਕਈ ਵੀਰ ਭਰਾ ਮੱਥੇ ਜਾਂ ਬੱਲ ਹੁੰਦਾ ਵਾ ਤੇ ਕਈ ਆਖ ਦਿੰਦੇ ਨੀਲੀ ਆ, ਇਹਨੂੰ ਕਹਿੰਦੇ ਪਿਓਰ ਨੀਲੀ ਰਾਵੀ।
ਹਾਂਜੀ ਹਾਂਜੀ। ਤੇ ਨੀਲੀ ਰਾਵੀ ਬੂਰੀ ਵੀ ਹੈਗੀ ਅੱਜ ਫਿਰ?
ਹਾਂਜੀ, ਨੀਲੀ ਰਾਵੀ ਬੂਰੀ ਵੀਰ ਜੀ, ਮਗਰ ਬੂਰਾ ਹੀ ਕੱਟਾ ਵੀਰ ਜੀ।
ਇਹਦੇ ਮਗਰ ਕੱਟਾ ਹੈ ਨਾ ਪੂਰਾ? ਠੀਕ ਆ।
ਹਾਂਜੀ,
ਤੇ ਇਹਦੇ ਵੀ ਥਣ ਦੇਖ ਸਕਦੇ ਜੀ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੋਊ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਇਹਨੂੰ ਵੀ 22 ਦਿਨ ਹੋ ਗਏ ਜੀ।
ਤੇ ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਵੀ।
ਇਹ ਵੀ ਵੀਰ ਜੀ ਨੀਲੀ ਜੰਮਦੀ ਹੈ ਪਿਓਰ, ਚਾਰੇ ਪੈਰ ਵੀਰ ਜੀ ਚਿੱਟੇ ਆ ਵੇਖ ਲਓ, ਤੇ ਮੱਥੇ ਧਾਰੀ ਹੈ, ਪਿਓਰ ਨੀਲੀ ਹੈ ਵੀ ਵੀਰ ਜੀ।
ਠੀਕ ਹੈ ਜੀ।
ਚੀਜ਼ਾਂ ਮੈਂ ਨਾ ਲੱਭ ਲੱਭ ਲੈਂਦੀਆਂ ਆ ਤੇ।
ਠੀਕ ਆ।
ਹਾਂਜੀ,
ਆ ਜਾਓ, ਲੈ ਜਾਓ ਜੀ।
ਬੰਤਰ ਵੇਖੋ ਵੀਰ ਜੀ, ਫੇਸ ਦੀ ਬੰਤਰ ਵੇਖੋ ਇਹਦੀ ਬਸ ਤੁਸੀਂ। ਬਾਕੀ ਘਰ ਬੱਝੀ ਵੀ ਫੱਬੂਗੀ। ਥਣ ਥੁਣ ਵੀਰ ਜੀ ਬਹੁਤ ਸੋਹਣਾ ਲੱਗਾ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ ਦੁੱਧ ਹੋਊਗਾ ਨਾ 7 8 ਕਿਲੋ ਹੋਊਗਾ, ਪਾਈਆ ਅੱਧਾ ਕਿਲੋ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ, 8 ਕਿਲੋ ਹੋਊਗਾ, ਤੁਸੀਂ 7 ਹੀ ਲਾਓ ਵੀਰ ਜੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ।
ਅੱਛਾ।
ਮੁੱਲ ਤੇ ਜਿੰਨੀ ਜ਼ਿਆਦਾ ਰੇਟ 'ਚ ਆ, ਜਿੰਨੇ ਮੰਗਾਂਗੇ ਓਨੇ ਦੀ ਵਿਕ ਜਾਣੀ ਆ।
ਠੀਕ ਆ।
ਪਰ ਤੁਹਾਨੂੰ ਪਤਾ ਆਪਾਂ ਉਹ ਕਮਾਈ ਨਹੀਂ ਕਰਦੇ, ਆਪਾਂ ਕਰੀ ਦੀ ਜਾਇਜ਼ ਕਮਾਈ।
ਹਾਂਜੀ ਹਾਂਜੀ।
ਹਾਂਜੀ, ਪਿਕਰ ਚਲੋ ਹੁਣ ਤੁਹਾਨੂੰ ਪਤਾ ਆਪਣੇ ਕੋਲ ਵੀਰ ਭਰਾ ਵੇਚਣ ਵਾਲੇ ਖੜਦੇ ਆ।
ਹਾਂਜੀ ਹਾਂਜੀ।
ਹਾਂਜੀ, ਤੇ ਚਲੋ ਉਹ ਵੀ ਗਾਂ ਵੇਚ ਲੈਂਦੇ ਆ। ਹਾਂਜੀ, ਤੇ ਕਿਸੇ ਨੂੰ ਤੁਹਾਨੂੰ ਪਤਾ 10 ਰੁਪਏ ਬਚਣਗੇ ਤੇ ਸਾਡੇ ਕੋਲ ਭੱਜ ਆਊਗਾ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਅਸੀਂ ਉਹ ਗੱਲ ਕਰਨੀ ਹੈ ਜਿਹੜੀ ਤਿੰਨਾਂ ਥਾਈਂ ਮਹੀਂ ਵਿਕ ਜੇ ਜਾ ਕੇ।
ਅੱਛਾ, ਕਿੰਨੇ ਦੀ?
ਹਾਂਜੀ, ਇਹ ਵੀਰ ਜੀ ਦੇਖਦੀ ਹੈ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜੇ, ਹਾਂ ਨਾ 57,000 ਦੀ ਮਹੀਂ ਦੇ ਦਾਂਗੇ, 57,000 ਦੀ ਦੇ ਦਾਂਗੇ।
ਅੱਛਾ, 57,000 ਦੀ। ਚਲੋ ਬਾਕੀ ਛੋਟ ਛਾਟ ਕਰ ਦੋਗੇ ਮੌਕੇ ਤੇ?
ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ। ਬਾਕੀ ਵੀਰ ਜੀ ਮਹੀਂ ਚਾਰੂ ਚੂਰੂ ਬਹੁਤ ਜ਼ਿਆਦੀ ਆ, ਚੰਗੀ ਮੈਂ ਆ।
ਠੀਕ ਹੈ।
ਹਾਂਜੀ, ਬਾਕੀ ਦੁੱਧ ਚੰਗਾ, ਚਵਾਈ ਚਵੂਈ ਬਹੁਤ ਸੋਹਣੀ ਲੱਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆ ਗਾਂ ਸੂਈ ਸਵਾਈ ਜੇ?
ਹਾਂਜੀ, ਸੂਈ ਆ ਵੀਰ ਜੀ। ਇਹਨੂੰ ਸੂਈ ਨੂੰ ਅੱਜ ਵੀਰ ਜੀ ਹੋ ਹੀ ਗਏ ਹੋਣਗੇ 7 ਕੁ ਦਿਨ।
ਸੂਆ ਕਿੰਨਵਾਂ? ਤੇ ਸੂਆ?
ਸੂਆ ਵੀਰ ਜੀ ਇਹ ਦੂਜਾ ਸੂਆ ਸੂਈ ਜੀ ਐਤਕੀ।
ਤੇ ਦੁੱਧ ਕਿੰਨਾ ਤਿਆਰ?
ਪਿਛਲੇ ਸੂਏ 14 ਕਿਲੋ ਚੋਇਆ ਜੇ, ਹੁਣ ਕੋਈ ਬੌਲਾ ਲਾ ਲੇ ਦੁੱਧ ਲਾ ਲੇ ਪੱਕਾ ਜਿਹੜਾ 12 ਕਿਲੋ ਹੋਊਗਾ।
ਤਿਆਰ ਆ।
ਪਾਈ ਅੱਧਾ ਕਿਲੋ ਘੱਟ ਹੋਈ ਆਪਾਂ ਕਹਿ ਨਹੀਂ ਸਕਦੇ ਕਿ ਵੀ ਸਫਰ ਸੁਫਰ ਚ ਮਾਲ ਜਾਂਦਾ ਆਪਣਾ, ਜਾਂਦਾ ਮਾਲ ਵੀਰ ਜੀ ਜ਼ਿਆਦਾ ਹੀ ਦੂਰ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਨੇ ਇਹੋ ਹੀ 14 ਕਿਲੋ ਚਵਾਉਣਾ, ਜੇ ਕੋਈ ਸੇਵਾ ਚੰਗੀ ਵਾਲਾ ਵੀਰ ਲੈ ਜਾਊਗਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਵੱਛੀ ਮਗਰ ਜੇ ਵੀਰ ਜੀ, ਸੇਮ ਕਾਪੀ ਵੱਛੀ ਵੱਛੀ ਹੈ, ਉਹੋ ਜੀ ਵੱਛੀ।
ਇਹਦੇ ਮਗਰ ਵੱਛੀ ਆ, ਜਿਹੋ ਜੀ ਗਾਂ ਆਪ ਉਹੋ ਜੀ ਮਗਰ ਵੱਛੀ।
ਬਾਕੀ ਵੀਰ ਜੀ ਵੱਛੀ ਬਿਊਟੀ 'ਚ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ।
ਵੇਖੋ ਬਿਊਟੀ ਕਿੰਨੀ ਹੈ ਵੱਛੀ 'ਚ। ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਵੀਰ ਜੀ।
ਚਲੋ ਫਿਰ ਲੈ ਜਾਓ।
ਬਾਕੀ ਵੀਰ ਜੀ ਜਿੰਨੀ ਵੀ ਹੈਗੀ ਆ ਲਹੂ ਚ ਆ, ਕਰੰਟ ਚ ਆ, ਸੋਹਣ ਪੁਣੇ ਚ ਆ ਵੱਛੀ। ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਬਹੁਤ ਸੋਹਣੀ ਹੈ। ਮੜੇ ਵੀਰ ਜੀ ਇਧਰੋਂ ਬੈਗ ਥਣ ਵਿਖਾ ਦਿਓ, ਕਈ ਵੀਰ ਭਰਾ ਦਿੰਦੇ ਆ ਥਣ ਛੋਟਾ ਤਾਂ ਨਹੀਂ ਆ।
ਆਹ ਦੇਖ ਸਕਦੇ ਜੀ ਥਣਾ ਦਾ ਸਾਈਜ਼ ਕਿਆ ਜਿਹੜਾ ਚੰਗਾ।
ਹਾਂਜੀ, ਪੂਰਾ ਥਣ ਵੀਰ ਜੀ, ਚਵਾਈ ਪੂਰੀ ਬਣਦੀ ਆ, ਮੋਟਾ ਥਣ ਲੰਮਾ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਦੀ ਹੈ।
ਕਿੰਨਾ ਕੁ?
ਵੱਛੀ ਤੇ ਆਂਦੀ ਮੈਨੂੰ 45,000 ਦੀ ਵੇਚ ਤੇ,
ਅੱਛਾ, ਤੁਸੀਂ ਕੀ ਕਹਿੰਦੇ, ਤੁਸੀਂ ਕਿੰਨੇ ਦੀ ਵੇਚਣੀ ਆ?
ਅਸੀਂ ਵੇਚਦੀ ਆ 38,000 ਦੀ।
ਅੱਛਾ, 38,000 ਦੀ।
ਹਾਂਜੀ, ਪਰ ਜਿਹੜਾ ਖੜੂਗਾ ਉਹ 45 ਦੀ ਵੇਚੂਗਾ।
ਠੀਕ ਹੈ ਜੀ।
ਹਾਂਜੀ,
ਚਲੋ ਬਾਕੀ ਕੋ ਫੋਨ ਲਾਵੇ।
ਫੋਨ ਲਾਵੇ ਮੌਕੇ ਤੇ ਮਾਨਤਾਨ ਕੋਈ ਨਹੀਂ ਹੋ ਜਾਊਗਾ ਵੀਰ ਜੀ।
ਠੀਕ ਆ।
ਹਾਂਜੀ,
ਤੇ ਹੁਣ ਆਹ ਕੱਟਾ ਵੀ ਇੱਕ ਦਿਖਾ ਦਈਏ ਫਿਰ,
ਬਾਕੀ ਵੀਰ ਜੀ ਥੋੜਾ ਬਹੁਤਾ ਮਾਨਤਾਨ ਹੁੰਦਾ ਵਾ, ਕਈ ਵੀਰ ਭਰਾ ਦਿੰਦੇ ਆ ਵੀਡੀਓ ਦੇ ਮੁੱਲ ਹੀ ਅਸੀਂ ਉਹ ਕਰਦੇ ਆ ਜਿਹੜੀ ਚੀਜ਼ ਦੇ ਹੀ ਦੇਣੀ ਆ।
ਜਿਹੜੇ ਲੈ ਹੀ ਲੈਣਾ ਮੁੱਲ ਹਨਾ।
ਹਾਂਜੀ ਹਾਂਜੀ, ਬਾਕੀ ਕੱਟਾ ਵੇਖ ਲਓ ਵੀਰ ਜੀ, ਪਿਓਰ ਨੀਲੀ ਰਾਵੀ ਦਾ।
ਤੇ ਕੱਟਾ ਬੜਾ ਖੂਬਸੂਰਤ ਆ,
ਹਾਂ ਹਾਂਜੀ ਹਾਂਜੀ, ਅੱਖ ਵੀ ਮਾਨਕੀ ਜੇ ਵੀਰ ਜੀ ਦੀ।
ਡੱਬਾ ਰੰਗ ਹੈ ਇਹਦਾ ਥੋੜਾ।
ਹਾਂਜੀ ਹਾਂਜੀ ਹਾਂਜੀ,
ਤੇ ਇਹਨਾਂ ਵੀ ਤੋੜ ਕੇ ਦਿਖਾਈ ਦਈਏ।
ਖੀਰਾ ਜੇ ਕੱਟਾ ਵੀਰ ਜੀ 8 ਮਹੀਨਿਆਂ ਦਾ ਜੇ।
ਠੀਕ ਆ।
ਹਾਂਜੀ, ਇਹ ਵੀਰ ਭਰਾ ਨੇ ਜਿਹਨੇ ਬਰੀਡ ਬਰੂਡ ਤਿਆਰ ਕਰਨੀ ਉਹਦੇ ਵਾਸਤੇ ਚੰਗਾ ਹੈਗਾ।
ਚਲੋ ਅੱਜ ਲੈ ਆਓ ਫਿਰ।
ਆ ਵੇਖੋ ਵੀਰ ਜੀ, ਜਿਹਨੇ ਬਰੀਡ ਬਰੂਡ ਸੋਹਣ ਪੁਣੇ ਚ ਬੜਾ, ਸਿੰਗ ਇਹਦਾ ਚਿੱਟਾ ਜੀ, ਸਿੰਗ ਚਿੱਟਾ।
ਸੋਹਣ ਪੁਣੇ ਚ ਪੂਰਾ ਹੈ ਜੀ। ਇੱਧਰਲਾ ਇਹਦਾ ਸਿੰਗ ਵੀ ਚਿੱਟਾ ਇੱਕ।
ਹਾਂਜੀ,
ਠੀਕ ਹੈ ਜੀ।
ਵਿਖਾ ਦਿਓ ਵੀਰ ਜੀ ਚੰਗੀ ਤਰ੍ਹਾਂ ਮਾੜਾ ਜਿਹਾ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਬਾਕੀ ਵੀਰ ਜੀ ਜਿੰਨੀ ਜ਼ਿਆਦਾ ਬਰੀਡ ਚ ਆਣਾ, ਇਹ ਤੇ ਆਂਦਾ ਜਿੰਨੇ ਦਾ ਮਰਜ਼ੀ ਵੇਚ ਲਾ, ਪਰ 15,000 ਦਾ ਕੱਟਾ ਦੇ ਦਾਂਗੇ।
ਹਾਂਜੀ ਹਾਂਜੀ, 15,000 ਦਾ।
ਮਾਨ ਤਾਨ ਕੋਈ ਨਹੀਂ ਕਰ ਦਾਂਗੇ ਮੌਕੇ ਤੇ।
ਠੀਕ ਆ।
ਹਾਂਜੀ, ਚਲੋ ਵੀਰ ਭਰਾਵਾਂ ਨੇ ਖੜਨਾ ਹੁੰਦਾ ਦੂਰ ਨੇੜੇ।
ਤੇ ਹੁਣ ਗਾਂ ਰਹਿ ਗਈ ਇੱਕ,
ਹਾਂਜੀ, ਇੱਕ ਰਹਿ ਗਈ।
ਇਹਦਾ ਬੱਚਾ ਹੈਗਾ ਉਹ ਸਾਹਮਣੇ ਬੱਚਾ।
ਹਾਂਜੀ ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨਾਂ ਵੀਰ ਜੀ ਸੂਈ ਨੂੰ ਅੱਜ ਹੋ ਹੀ ਗਏ ਹੋਣਗੇ ਕੋਈ 11-12 ਦਿਨ ਹੋ ਗਏ ਆ।
ਤੇ ਦੁੱਧ
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ 9 ਕਿਲੋ ਹੋਊਗਾ ਕੰਡੇ ਵਾਲਾ।
ਤੇ ਸੂਆ?
ਸੂਆ ਵੀਰ ਜੀ ਦੂਜਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਣਤਰ ਬੁੰਤਰ ਵੀਰ ਜੀ ਇਹਦੀ ਬਹੁਤ ਸੋਹਣੀ।
ਦੁੱਧ ਕਿੰਨਾ ਤਿਆਰ ਦੱਸਿਆ ਜੀ ਇਹਦੇ ਕੋਲ?
9 ਕਿਲੋ ਵੀਰ ਜੀ।
ਤੇ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
33,000 ਦੀ ਵੱਛੀ ਦੇ ਦਾਂਗੇ।
33,000 ਦੀ।
ਹਜ਼ਾਰ ਮਾਨ, 32 ਦੀ ਹਾਂ ਨਾ ਹੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਸਾਰੀਆਂ ਹੀ ਅੱਜ ਸੂਈਆਂ ਸਵਾਈਆਂ, ਗੱਭਣ ਕੋਈ ਵੀ ਨਹੀਂ।
ਵੱਛੀ ਚੰਗੀ ਆ ਤੇ। ਤਸੱਲੀ ਵੀਰ ਕੋਲ ਕਰਕੇ ਖੜੇ।
ਤਸੱਲੀ ਇੱਥੋਂ ਕਰਕੇ।
ਤੁਹਾਨੂੰ ਪਤਾ ਆਪਣੇ ਕੋਲ ਵੀਰ ਭਰਾ ਮਾਲ ਖੜਦੇ ਆ। ਹਾਂਜੀ, ਤੇ ਜਾ ਕੇ 1.5 1.5, 2-2 ਕਿਲੋ ਦੁੱਧ ਵੱਧ ਹੀ ਨਿਕਲਦਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੋ ਵੀ ਆ
ਜਿਹੜੇ ਵੀਰ ਭਰਾ ਆਪਣੇ ਕੋਲ ਪੱਕੇ ਲੱਗੇ ਆ, ਧਾਰ ਵੀ ਨਹੀਂ ਮਾਰਦੇ ਆਪਣੇ ਘਰ।
ਠੀਕ ਹੈ ਜੀ। ਆਪਣੀ ਸਮਝ ਨਾਲ ਵੇਖ ਕੇ, ਤਸੱਲੀ ਕਰਕੇ, ਵੇਖ ਚਾਖ ਕੇ ਫੇਰ ਹੀ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।